ਬਾਬੂ ਰਜਬ ਅਲੀ ਜੀ ਇਸ ਕਵਿਤਾ ਦੇ ਵਿੱਚ ਆਪਣੇ ਵਤਨ ਵਿਛੋੜੇ ਦਾ ਦਰਦ ਇਸ ਤਰ੍ਹਾਂ ਬਿਆਨ ਕਰਦੇ ਹਨ। ਆਵੇ ਵਤਨ ਪਿਆਰਾ ਚੇਤੇ, ਜਦ ਖਿੱਚ ਪਾਉਣ ਮੁਹੱਬਤਾਂ ਜੀ। ਮਨ ਲਈ ਜੋ ਕਰਦਾ ਰੱਬ ਪਾਕ ਐ, ਆਉਂਦੀ ਯਾਦ ਵਤਨ ਦੀ ਖਾਕ ਐ। ਟੁੱਟ ਫੁੱਟ ਟੁਕੜੇ ਬਣ ਗਏ ਦਿਲ ਦੇ, ਹਾਏ ਮੈਂ ਭੁੱਜ ਗਿਆ ਵਾਂਗੂ ਖਿੱਲ ਦੇ। ਭੜਥਾ ਬਣ ਗਈ ਦੇਹੀ ਐ, ਵਿਛੜੇ ਯਾਰ ਪਿਆਰੇ, ਬਣੀ ਮੁਸੀਬਤ ਕੇਹੀ ਐ। ਜਾਂਦੇ ਲੋਕ ਨਗਰ ਦੇ ਰਸਬੂ, ਪਿੰਡ ਦੀ ਪੌਣ ਫੁੱਲਾਂ ਦੀ ਖੁਸ਼ਬੂ। ਹੋ ਗਿਆ ਜਿਗਰ ਫਾੜੀਓ ਫਾੜੀ, ਵੱਢਦੀ ਚੱਕ ਚਿੰਤਾ ਬਘਿਆੜੀ। ਹੱਡੀਆਂ ਸਿੱਟੀਆਂ ਚੱਬਤਾਂ ਜੀ, ਆਵੇ ਵਤਨ ਪਿਆਰਾ ਚੇਤੇ, ਜਦ ਖਿੱਚ ਪਾਉਣ ਮੁਹੱਬਤਾਂ ਜੀ। ਸੋਹਣੀਏ ਸਾਹੋ ਪਿੰਡ ਦੀਏ ਵੀਹੇ, ਬਚਪਨ ਦੇ ਵਿੱਚ ਪੜ੍ਹੇ ਬੰਬੀਹੇ। ਚੂਰੀ ਖੁਆ ਮਾਂ ਪਾਤੇ ਰਸਤੇ, ਚੱਕ ਲੈ ਕਲਮ ਦਵਾਤਾਂ ਵਸਤੇ। ਸ਼ੇਰ ਨਰੰਜਣ ਮਹਿੰਗੇ ਨੇ, ਭੁੱਲਦੀਆਂ ਨਾ ਭਰਜਾਈਆਂ ਪਾਈਆਂ ਘੁੰਮਰਾਂ ਲਹਿੰਗੇ ਨੇ। ਪੰਜ ਪਾਸ ਕਰਕੇ ਤੁਰ ਗਏ ਮੋਗੇ, ਮਾਪਿਆਂ ਜਿਉਂਦਿਆਂ ਤੋਂ ਸੁੱਖ ਭੋਗੇ। ਪੈਸੇ ਖਾ ਮਠਿਆਈਆਂ ਬਚਦੇ, ਵਹਿੰਦੇ ਸ਼ਹਿਰ ਸੜਕ ਪਰ ਨੱਚਦੇ। ਠੁੰਮ ਠੁੰਮ ਚੱਕਦੇ ਪੱਬਤਾਂ ਜੀ, ਆਵੇ ਵਤਨ ਪਿਆਰਾ ਚੇਤੇ, ਜਦ ਖਿੱਚ ਪਾਉਣ ਮੁਹੱਬਤਾਂ ਜੀ। ਕਰ ਐਂਟਰੈਂਸ ਪਾਸ ਸਕੂਲੋਂ, ਓਵਰਸੀਅਰ ਬਣੇ ਰਸੂਲੋਂ। ਜ਼ਿਲ੍ਹੇ ਪਿਸ਼ੌਰ ਨਹਿਰ ਵਿੱਚ ਭਰਤੀ, ਦੌਲਤ ਪਾਣੀ ਵਾਂਗੂ ਵਰਤੀ। ਬਹੁਤ ਬਹਾਰਾਂ ਮਾਣੀਆਂ, ਸੁਰਖ ਮਖਮਲਾਂ ਵਰਗੇ ਫਿਰਨ ਪਠਾਣ ਪਠਾਣੀਆਂ। ਬਦਲੇ ਜਗਰਾਵਾਂ ਕੋਲੇ ਖਾੜੇ, ਵਰਦੀਆਂ ਕਣੀਆਂ ਰੂਪ ਦਿਹਾੜੇ। ਅਫਲਾਤੂਨ ਵਰਗੀਆਂ ਅਕਲਾਂ, ਗੱਭਰੂ ਮੁਟਿਆਰਾਂ ਪਰ ਸ਼ਕਲਾਂ। ਸੋਹਣੀ ਬਣ ਗਈ ਸ਼ਬਤਾਂ ਜੀ, ਆਵੇ ਵਤਨ ਪਿਆਰਾ ਚੇਤੇ, ਜਦ ਖਿੱਚ ਪਾਉਣ ਮੁਹੱਬਤਾਂ ਜੀ। ਜਬ ਜੰਗ ਕਰਦੇ ਬ੍ਰਿਟਿਸ਼ ਜਰਮਨ, ਬਸਰੇ ਵਗ ਗਿਆ ਮਾਂ ਦਾ ਸਰਵਣ। ਮੁਲਕ ਉਹ ਕੋਹ ਕਾਫਾਂ ਤੋਂ ਨੇੜੇ, ਮਾਰੇ ਸਬਜ਼ ਸ਼ਹਿਰ ਵੱਲ ਗੇੜੇ। ਵਾਹਾਂ ਟਿਕਾਣੇ ਪਰੀਆਂ ਦੇ, ਅਜਬ ਨਜ਼ਾਰੇ ਦੇਖੇ ਰੱਬ ਦੀਆਂ ਕਾਰਾਗਰੀਆਂ ਦੇ।
ਮੁੜ ਪਿਆ ਵੇਖਣ ਪਿੰਡ ਦੀਆਂ ਗਲੀਆਂ, ਪਿੰਡ ਦੀਆਂ ਮਿੱਟੀਆਂ ਖੰਡ ਦੀਆਂ ਡਲੀਆਂ। ਬਾਂਕੇ ਗੱਭਰੂ ਦਿਲ ਨੂੰ ਮੋਹਣੇ, ਬਿਲਡਿੰਗ ਨਿਊਯਾਰਕ ਤੋਂ ਸੋਹਣੇ, ਰਹੇ ਚੁਬਾਰੇ ਫੱਬਤਾਂ ਜੀ। ਆਵੇ ਵਤਨ ਪਿਆਰਾ ਚੇਤੇ, ਜਦ ਖਿੱਚ ਪਾਉਣ ਮੁਹੱਬਤਾਂ ਜੀ। ਮੁਕਤਸਰ ਢਿੱਪਾਂ ਵਾਲੀ ਮਹਾਂਵੱਧਰ, ਨੀਤਾਂ ਸਾਫ਼ ਦਿਲਾਂ ਦੇ ਪੱਧਰ, ਲੋਕ ਐਨ ਇਨ ਨਗਰਾਂ ਦੇ ਦਾਤੇ, ਮਾਘੀ ਨਹਾਉਣ ਤੇ ਬੋਹਲ ਲੁਟਾਤੇ, ਦਾਣੇ ਪੀਹਣ ਮਸ਼ੀਨਾਂ ਤੇ, ਬੱਚੜੇ ਜਿਊਣ ਸਦਾ ਸੁੱਖ ਮਾਣਨ, ਬਣ ਗਿਆ ਸੁਰਗ ਜ਼ਮੀਨਾਂ ਤੇ। ਖੁਸ਼ੀਆਂ ਕਰਨ ਦੀਵਾਨ ਲਗਾਉਂਦੇ, ਛੈਣੇ ਵੱਜਦੇ ਸ਼ਬਦ ਸੁਣਾਉਂਦੇ, ਆਉਂਦੇ ਪ੍ਰਚਾਰਕ ਤੇ ਢਾਡੀ, ਤੜਕੇ ਉੱਠ ਕੇ ਧੋਂਦੇ ਬਾਡੀ, ਸ਼ਾਇਰ ਸੁਣਾਉਣ ਕਵਿਤਾ ਜੀ। ਆਵੇ ਵਤਨ ਪਿਆਰਾ ਚੇਤੇ, ਜਦ ਖਿੱਚ ਪਾਉਣ ਮੁਹੱਬਤਾਂ ਜੀ। ਆ ਗਏ ਬਦਲ ਮੁਕਤਸਰੋਂ ਢਹਿ ਪਈ, ਬਾਗੀਂ ਬੁਲਬੁਲ ਕਰੇ ਚਹਿ ਚਹਿ ਪਈ। ਵੇਖੇ ਕੋਟ ਫਰੀਦ ਦੁਸਹਿਰੇ, ਹੋਵਣ ਲੱਗਦੇ ਫੈਰ ਦੁਪਹਿਰੇ, ਤੋਪਚੀ ਤੋਪ ਚਲਾਵਣ ਜੀ। ਪਾਪ ਕਰਿਓ ਨਾ ਪਾਪੀ, ਹਰ ਸਾਲ ਸੜਦਾ ਰਾਵਣ ਜੀ। ਆ ਗਏ ਕੈਰੇ ਬੜੀ ਆਬਾਦੀ, ਚਾਹਾਂ ਪੀ ਕੇ ਗੁੱਡਣ ਕਮਾਦੀ, ਲਾ ਲੈ ਖੇਤ ਖੇਤ ਵਿੱਚ ਕੂਏ, ਖੰਡ ਦੀਆਂ ਡਲੀਆਂ ਨਿਕਲਣ ਧੂਏ, ਖਾਂਡ ਬਣਾਉਣੇ ਸਭਤਾਂ ਜੀ। ਆਵੇ ਵਤਨ ਪਿਆਰਾ ਚੇਤੇ, ਜਦ ਖਿੱਚ ਪਾਉਣ ਮੁਹੱਬਤਾਂ ਜੀ। ਮੈਨੂੰ ਫੇਰ ਚੱਕ ਦਾ ਸੈਕਸ਼ਨ ਦੇ ਗਏ, ਜੱਗੂ ਰਾਮਣ ਜਾਂਦੇ ਬੇਗੇ, ਸੋਹਣੇ ਮਿਰਜ਼ੇ ਵਰਗੇ ਲਾੜੇ, ਬੱਬਰ ਬਾਂਗ ਮਾਰ ਸੰਗੀਨਾਂ ਪਾੜੇ, ਚੜ੍ਹ ਕੇ ਚੱਕ ਨੂੰ ਜਾਣਾ ਸੀ, ਪੁਲਸੀਆਂ ਵਰਗੀ ਬਿਲਜਿਸ ਮੇਰਾ ਖਾਕੀ ਬਾਣਾ ਸੀ। ਜਾਂ ਮੈਂ ਆਉਂਦੇ ਵੇਖੇ ਜੰਮ ਜੈ, ਮੇਰੇ ਉਖੜੇ ਫਿਰਦੇ ਦਮ ਜੈ, ਦੂਰੋਂ ਵੇਖ ਮੈਂ ਗਿਆ ਤੀੜਾਂ, ਦੂਰੋਂ ਦੇਖ ਮੈਂ ਦੇ ਗਿਆ ਤੀੜਾਂ, ਪੈਂਦੀਆਂ ਮੇਰੀਆਂ ਜਾਣ ਪਦੀੜਾਂ, ਉੱਡਦੀ ਜਾਂਦੀ ਗੱਭ ਤਾਂ ਜੀ। ਆਵੇ ਵਤਨ ਪਿਆਰਾ ਚੇਤੇ, ਜਦ ਖਿੱਚ ਪਾਉਣ ਮੁਹੱਬਤਾਂ ਜੀ। ਸੀਤੋ ਬਿਸ਼ਨਪੁਰੇ ਸੁਖ ਚੈਨ ਏ, ਇੱਧਰ ਮਿਰਗ ਜ਼ਿਆਦਾ ਰਹਿਣੇ, ਮੁੱਛਦੇ ਫਿਰਦੇ ਹਾੜ੍ਹੀ ਸਾਉਣੀ, ਹੀਰਿਆਂ ਹਰਨਾਂ ਜਿਹਾਂ ਦੀ ਛਾਉਣੀ, ਹੈ ਵਿੱਚ ਖੁੱਲ੍ਹੀਆਂ ਰੋਹੀਆਂ ਦੇ, ਵੜਨ ਨਾ ਦੇਣ ਸ਼ਿਕਾਰੀ, ਬਾਰਾਂ ਪਿੰਡ ਬਿਸ਼ਨੋਈਆਂ ਦੇ।
ਤਿਉਣੇ ਰਾਇਕੇ ਮਾਹੂਆਣੇ, ਬਾਦਲ ਖੁੱਡੀਆਂ ਅਬੁਲ ਖੁਰਾਣੇ, ਕੁੱਲ ਸਰਦਾਰ ਨਵਾਬਾਂ ਵਰਗੇ, ਕੋਠੇ ਨਰਮਿਆਂ ਦੇ ਨਾਲ ਭਰ ਗਏ। ਇਨ ਪਰ ਰਾਜੀ ਰੱਬ ਤਾਂ ਜੀ, ਆਵੇ ਵਤਨ ਪਿਆਰਾ ਚੇਤੇ, ਜਦ ਖਿੱਚ ਪਾਉਣ ਮੁਹੱਬਤਾਂ ਜੀ। ਬੈਠਾ ਬਾਜ ਕਲੰਬੀ ਸੋਝਾਂ, ਜੰਗੀ ਰਾਣੇ ਲੈ ਲਈਆਂ ਮੌਜਾਂ, ਝੁੰਬਾ ਗਿੱਦੜਬਾਹਾ ਤੇ ਚੁੱਘੇ, ਬਾਬੂ ਰਜਬ ਅਲੀ ਹੋਸ਼ ਗਏ ਉੱਘੇ। ਮੇਲੇ ਵੇਖ ਬਠਿੰਡੇ ਜੀ, ਖਾੜੇ ਫਤਿਹ ਅਜੀਜ਼ ਲਗਾਉਂਦੇ ਜੈਸੇ ਟੀਕਣ ਬਿੰਡੇ ਜੀ। ਸੁਣ ਜਗਮੇਲ ਬਸੰਤ ਪਿਆਰਿਓ, ਪਰ ਜਿੰਦ ਰੱਬ ਦੇ ਨਾਂ ਤੇ ਵਾਰਿਓ। ਪੈਂਦਾ ਸੁੱਤਾ ਜਾਗ ਨਸੀਬਾ, ਜਾਂਦਾ ਕਿਸਮਤ ਦੇ ਨਾਲ ਬੀਬਾ, ਜਨਮ ਅਮੋਲਕ ਲੱਭ ਤਾਂ ਜੀ, ਆਵੇ ਵਤਨ ਪਿਆਰਾ ਚੇਤੇ, ਜਦ ਖਿੱਚ ਪਾਉਣ ਮੁਹੱਬਤਾਂ ਜੀ। ਆਵੇ ਵਤਨ ਪਿਆਰਾ ਚੇਤੇ, ਜਦ ਖਿੱਚ ਪਾਉਣ ਮੁਹੱਬਤਾਂ ਜੀ।